ਮੈਂ ਪਹੁੰਚਣਾ ਏ ਜਿਸ ਮੰਜ਼ਿਲ ਤੇ, ਮੈਂ ਪਹੁੰਚਣਾ ਏ ਜਿਸ ਮੰਜ਼ਿਲ ਤੇ, ਉਹ ਮਿਲਣੀ ਨਹੀਂ ਮੈਨੂੰ ਸਸਤੇ 'ਚ। ਬਹੁਤ ਮੁਸੀਬਤਾਂ, ਬਹੁਤ ਔਕੜਾਂ ਆਉਣਗੀਆਂ ਮੇਰੇ ਰਸਤੇ 'ਚ। ਗੱਲੀਂ ਬਾਤੀਂ ਨਹੀਂ ਗੱਲ ਬਣਨੀ, ਗੱਲੀਂ ਬਾਤੀਂ ਨਹੀਂ ਗੱਲ ਬਣਨੀ, ਕਰਨੇ ਪੈਣਗੇ ਦੋ ਦੋ ਹੱਥ ਮੈਨੂੰ। ਫਿਰ ਮਰਨ ਹੋ ਜਾਊਗਾ ਮੇਰਾ, ਜੇ ਨੀਵੀਂ ਕਰਨੀ ਪੈ ਗਈ ਅੱਖ ਮੈਨੂੰ। ਜਿਹੜੇ ਚਾਨਣ ਲੱਭਦੇ ਨੇ ਰਾਤਾਂ ਨੂੰ, ਉਹਨਾਂ ਦੀ ਦਿਨਾਂ ਦੇ ਵਿੱਚ ਤਰੱਕੀ ਆ। ਜਾਓ ਤਕੜਾ ਕਰ ਦਿਓ ਮੇਰੀਆਂ ਹਾਰਾਂ ਨੂੰ, ਜਿੱਤ ਜਿਨ੍ਹਾਂ ਦੇ ਵਿੱਚ ਮੇਰੀ ਪੱਕੀ ਆ। ਵਿੱਚ ਡੰਡਾ ਹੋਊਗਾ ਫਿੱਟ ਮੇਰਾ ਜਿੱਤਾਂ ਦੀ ਝੋਲਦੀ ਝੰਡੀ 'ਚ। ਮੈਂ ਪਿੱਛੇ ਨਹੀਂ ਹਟ ਸਕਦਾ, ਜਿੰਨਾ ਚਿਰ ਚੱਲਦੇ ਨੇ ਸਾਹ ਮੇਰੀ ਕੰਡੀ 'ਚ। ਸ਼ਾਮ ਦਾਮ ਦੰਡ ਭੇਦ ਤੇ ਸਿੱਖ ਕੇ ਆਊਂਗਾ ਦਾਅ ਸਾਰੇ। ਜੋ ਅੱਜ ਤੱਕ ਬੰਦ ਸੀ ਮੇਰੇ ਲਈ, ਮੈਂ ਧੱਕੇ ਨਾਲ ਖੋਲ੍ਹੂੰ ਰਾਹ ਸਾਰੇ। ਮੈਂ ਗਲਮੇ ਦੇ ਵਿੱਚ ਹੱਥ ਪਾਉਣਾ ਏ ਕਿਸਮਤ ਦੇ, ਮੈਂ ਗਲਮੇ ਦੇ ਵਿੱਚ ਹੱਥ ਪਾਉਣਾ ਏ ਕਿਸਮਤ ਦੇ, ਕਿਸੇ ਅੱਗੇ ਹੱਥ ਅੱਡਣੇ ਥੋੜ੍ਹੀ ਆ। ਭੱਜਣ ਵਾਲੇ ਨੂੰ ਧਰਤੀ ਚਾਹੀਦੀ, ਉੱਡਣ ਵਾਲੇ ਨੂੰ ਅਸਮਾਨ। ਦੀਪ ਬਾਈ ਦੇ ਕਹਿਣ ਵਾਂਗੂ ਅਸੀਂ ਦੋਵੇਂ ਕਿਸੇ ਕੀਮਤ ਤੇ ਛੱਡਣੇ ਥੋੜ੍ਹੀ ਆ।